ਲਾਸ਼ ਰੱਖ ਕੇ ਧਰਨਾ ਲਾਇਆ, ਇਹ ਕੁੜੀ ਕੌਣ ਆ ਤੇ ਕੀ ਹੋਇਆਗਾ ਹੁਣ?
ਇਹ ਸੀਮਾ ਰਾਣੀ ਆ ਜੀ। ਇਸ ਦੇ ਨਾਲ ਬਹੁਤ ਗੰਦਾ ਵਿਵਹਾਰ ਕੀਤਾ ਜਾਂਦਾ ਸੀ ਜੀ। ਫਿਜ਼ੀਕਲ ਟੌਰਚਰ ਕਰਦੇ ਸੀ ਔਰ ਲੱਤਾਂ ਵੀ ਮਾਰਦੇ ਸੀ ਔਰ ਤੰਗ ਪਰੇਸ਼ਾਨ ਬਹੁਤ ਕੀਤਾ ਜਾਂਦਾ ਸੀ। ਸਾਨੂੰ ਇਨ-ਸਾ.ਫ਼ ਚਾਹੀਦਾ ਜੀ। ਔਰ ਇਹਨਾਂ ਦਾ ਬੱਚਾ ਹੋਣ ਵਾਲਾ ਸੀਗਾ ਜੀ। ਇਹਨਾਂ ਦੀ ਸੱਸ ਬੱਚਾ ਚਾਹੁੰਦੀ ਸੀ ਤੇ ਇਹਦੇ ਘਰ ਵਾਲਾ ਬੱਚਾ ਰੱਖਣਾ ਨਹੀਂ ਸੀ ਚਾਹੁੰਦਾ ਸੀ।
ਕਿੰਨਾ ਟਾਈਮ ਵਿਆਹ ਨੂੰ ਹੋਇਆ ਸੀ ਕੁੜੀ ਦਾ ਜੀ?
ਇਹਨਾਂ ਦੇ 8 ਮਾਰਚ ਨੂੰ ਸਾਲ ਹੋ ਗਿਆ ਜੀ।
ਤੁਹਾਡੇ ਕੋਲ ਕਦੋਂ ਦੀ ਬੈਠੀ ਸੀ ਕੁੜੀ ਇੱਥੇ?
ਸਾਡੇ ਕੋਲ 13 ਜਨਵਰੀ ਦੀ ਛੱਡੀ ਹੋਈ ਆ ਜੀ।
ਹੁਣ ਕਿਹੜੇ ਹਾਲਾਤਾਂ 'ਚ ਕੁੜੀ ਦੀ ਮੌਤ ਹੋਈ ਆ, ਕੀ ਹੋਇਆ ਕੀ ਆ?
ਹਾਂਜੀ।
20 25 ਦਿਨ ਹੋ ਗਏ ਜੀ ਕੁੜੀ ਨੂੰ ਸਾਡੇ ਕੋਲੇ।
ਇਹਦੀ ਮੌਤ ਜੀ ਫਿਜ਼ੀਕਲ ਰਿਲੇਸ਼ਨ ਦੇ ਨਾਲ ਇਸ ਦੇ ਸੋਜ ਰਹਿੰਦੀ ਸੀ, ਵਜ਼ਨ ਭਾਰ ਪੈਣ ਲੱਗ ਗਿਆ ਸੀ, ਦਰਦ ਨਹੀਂ ਬੰਦ ਹੁੰਦਾ ਸੀ ਜੀ।
ਫਿਜ਼ੀਕਲ ਰਿਲੇਸ਼ਨ।
ਬਲੀਡਿੰਗ ਜਾਣ ਲੱਗ ਗਈ ਸੀ ਜ਼ਿਆਦਾ ਦਾ ਜੀ। ਬਲੀਡਿੰਗ ਜਾਣ ਨਾਲ ਇਹਨਾਂ ਚ ਖੂਨ ਖਤਮ ਹੋ ਗਿਆ ਜੀ। ਖੂਨ।
ਕਰਮਜੀਤ, ਇਹ ਕੀ ਮਸਲਾ ਸੀਗਾ, ਕਿਵੇਂ ਨਿਬੜਿਆ, ਕੀ ਮੰਗ ਕਰਦੇ ਇਹਨਾਂ ਦੀ?
ਮਸਲਾ ਜੀ ਇਹਨਾਂ ਦਾ ਕੋਈ ਨਾ ਕੁੱਟਮਾਰ ਵਾਲਾ ਸੀਗਾ ਜੀ, ਲਿਖਤੀ ਦਰਖਾਸਤ ਦਿੱਤੀ ਹੋਈ ਸੀ, ਉਹਦੇ ਵਿੱਚ ਕੋਈ ਚੱਲਦੀ ਸੀ, ਉਹਦੇ ਵਿੱਚ ਪਰਿਵਾਰ ਨੇ ਡੈੱਡ ਬੋਡੀ ਇੱਥੇ ਰੱਖ ਲਈ ਸੀ। ਪਰਿਵਾਰ ਨੂੰ ਹੁਣ ਭਰੋਸਾ ਜਤਾਇਆ ਪੁਲਿਸ ਨੇ ਵੀ, ਉਹ ਤੋਂ ਬਾਅਦ ਬੰਦੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਉਹ ਕਰਦੇ ਆ ਥਾਣੇ ਜਾ ਕੇ।
ਪ੍ਰਸ਼ਾਸਨ ਦਾ ਕੀ ਕਹਿਣਾ?
ਪ੍ਰਸ਼ਾਸਨ ਕਹਿੰਦੇ ਜੋ ਬਣਦੀ ਕਾਰਵਾਈ ਕਰਾਂਗੇ।
ਇਹ ਜੀ ਜਿਹੜਾ ਡਿੱਗੀ ਵਾਲੇ ਮਹੱਲਾ ਜਿਹੜਾ ਬਾਜਾਖਾਨਾ ਰੋਡ ਤੇ, ਉੱਥੋਂ ਗੁੜੀਆ ਸੀਗੀ, ਕਮਲ ਕੌਰ ਦੀ ਗੁੜੀਆ ਸੀ, ਰਾਜ ਸਿੰਘ ਸੀ ਗੁੜੀਆ ਦੇ ਬਾਪ ਦੇ ਨਾਲ। ਇਹਨਾਂ ਦਾ ਗੁੜੀਆ ਨੂੰ ਕੋਈ ਟੌਰਚਰ ਕਰਕੇ ਗੁੜੀਆ ਦਾ ਜਿਹੜਾ ਤੰਗ ਪਰੇਸ਼ਾਨੀ, ਉਹਦਾ ਕਰਕੇ ਕੋਈ ਲੇਡੀਜ਼ ਹੁੰਦੀ ਆ ਨਾ ਪ੍ਰੋਬਲਮ, ਉਹਦਾ ਕਰਕੇ ਇਹ ਗੁੜੀਆ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਦੇ ਵਿੱਚ ਅੱਜ ਪਰਿਵਾਰ ਦੀ ਮੰਗ ਸੀ ਵੀ ਪਰਚਾ ਦਰਜ ਕਰੋ। ਅਸੀਂ ਉਧਰ ਕੰਪਰੋਮਾਈਜ਼ ਗੱਲ ਚਲਾਈ ਜਾਂਦੇ ਸੀਗੇ, ਇੱਧਰਲੇ ਪਾਸੇ ਪਰਿਵਾਰ ਨੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਇਹਨਾਂ ਡੈੱਡ ਬੋਡੀ ਨੂੰ ਇੱਥੇ ਲਿਆਂਦਾ। ਹੁਣ ਇੱਥੇ ਦੇ ਜਿਹੜੇ SHO ਹੈ ਉਹ ਆਏ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਇਹਦਾ ਮੈਂ ਪੋਸਟਮਾਰਟਮ ਕਰਕੇ ਨਾਲ ਦੀ ਨਾਲ ਇਹਦੀ ਕਾਰਵਾਈ ਕਰਕੇ ਪਰਚਾ ਦਰਜ ਕਰ ਦੂੰਗਾ ਜੀ।
ਸਿਕੰਦਰ ਸਿੰਘ ਜੀ ਸਰ।
ਤੁਸੀਂ ਇਹ ਮਰਨ ਵਾਲੀ ਕੁੜੀ ਦੇ ਕੀ ਲੱਗਦੇ ਹੋ?
ਮੈਂ ਹੀ ਚਾਚਾ ਜੀ ਇਹਦਾ।
ਅੱਛਾ ਬਾਈ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਇੱਕ ਸਾਲ ਕੁ ਪਹਿਲਾਂ ਜੀ ਕੁੜੀ ਦਾ ਵਿਆਹ ਕਰਿਆ ਸੀ ਅਸੀਂ ਇਹਦਾ, ਤੇ ਹੁਣ ਇਹਦੇ ਘਰ ਵਾਲਾ ਕਹਿੰਦਾ ਵੀ ਮੇਰੇ ਕੁੜੀ ਪਸੰਦ ਨਹੀਂ ਹੈਗੀ, ਠੀਕ ਹੈ ਜੀ, ਤੇ ਇਹਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ ਰਿਹਾ, ਯਾਨੀ ਕਿ ਵੀ ਗੁਪਤ ਅੰਗ ਦੇ ਵਿੱਚ ਇਹਦੇ ਨਾਲ ਸੈਕਸ ਵਗੈਰਾ ਕਰਦਾ ਰਿਹਾ ਜੀ, ਠੀਕ ਆ। ਤੇ ਹੁਣ ਜੀ ਅਸੀਂ ਇਹਦਾ ਇਨ-ਸਾ.ਫ਼ ਭਾਲਦੇ ਹਾਂ ਜੀ। ਇਹਦੀ ਕੁੜੀ ਦੀ ਡੈਥ ਹੋ ਗਈ ਜੀ, ਇਹਦੇ ਪੇਟ 'ਚ ਵੀ ਲੱਤਾਂ ਲੁੱਤਾਂ ਮਾਰਦਾ ਰਿਹਾ ਹੈਗਾ ਜੀ ਉਹ, ਠੀਕ ਹੈ ਜੀ। ਤੇ ਅਸੀਂ ਇਹਦਾ ਇਨ-ਸਾ.ਫ਼ ਭਾਲਦੇ ਹਾਂ ਜੀ, ਹੋਰ ਸਾਨੂੰ ਕੋਈ ਨਹੀਂ ਇਨ-ਸਾ.ਫ਼। ਪੰਜਾਬ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਹੈਗੀ ਜੀ, ਠੀਕ ਆ। ਕੱਲ੍ਹ ਦੀ ਅਸੀਂ ਕੁੜੀ ਦੀ ਲਾਸ਼ ਘਰੇ ਰੱਖੀ ਬੈਠੇ ਹੈਗੇ, ਠੀਕ ਹੈ ਜੀ। ਹਾਨੀ ਸਰ ਨੂੰ ਸਾਨੂੰ ਚੌਂਕ 'ਚ ਆਉਣਾ ਪਿਆ ਹੈਗਾ ਜੀ।
ਕਿੰਨੇ ਟਾਈਮ ਦੀ ਗਰਭਵਤੀ ਆ ਕੁੜੀ ਇਹ?
ਕੁੜੀ ਨੂੰ ਹੋ ਗਏ ਨਹੀਂ ਜੀ ਸਰ 4.5 ਮਹੀਨੇ ਹੋ ਗਏ ਨੇ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਰ ਅਸੀਂ ਇਨ-ਸਾ.ਫ਼ ਦੀ ਮੰਗ ਕਰਦੇ ਜੀ, ਹੋਰ ਅਸੀਂ ਕੋਈ ਮੰਗ ਨਹੀਂ ਕਰਦੇ ਜੀ। ਜਿਹੜੀ ਕਾਨੂੰਨੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਸਰ।
ਜਿਵੇਂ ਕੱਲ ਦੀ ਮੌਤ ਹੋਈ ਆ, ਪ੍ਰਸ਼ਾਸਨ ਨਾਲ ਤੁਸੀਂ ਕੀਤਾ ਤਾਲਮੇਲ?
ਹਾਂਜੀ ਸਰ, ਕੀਤਾ ਸੀ।
ਕੀ ਕਿਹਾ ਉਹਨਾਂ ਨੇ?
ਕੋਈ ਨਹੀਂ ਆਇਆ ਸਰ।
ਹੁਣ ਅਖੀਰ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਇਨ-ਸਾ.ਫ਼ ਦੀ ਮੰਗ ਕਰਦੇ ਹਾਂ ਸਰ ਅਸੀਂ।
ਕੁੜੀ ਨੂੰ ਇਨ-ਸਾ.ਫ਼ ਮਿਲਣਾ ਚਾਹੀਦਾ।
ਜਸਪ੍ਰੀਤ ਸਿੰਘ ਹੈ ਜੀ।
ਅੱਛਾ, ਤੁਸੀਂ ਇਹ ਮਰਨ ਵਾਲੇ ਦੇ ਕੀ ਲੱਗਦੇ ਹੋ?
ਭਰਾ ਹੈ ਜੀ ਮੇਰਾ।
ਅੱਛਾ, ਇਹ ਕੀ ਗੱਲਬਾਤ ਹੋਈ ਹੈ, ਕਦੋਂ ਮੌਤ ਹੋਈ ਹੈ ਤੇ ਹੁਣ ਤੁਹਾਡੀ ਕੀ ਮੰਗ ਕੀ ਹੈ?
ਕੱਲ ਇਹਨਾਂ ਦੀ ਮੌਤ ਹੋਈ ਹੈ ਜੀ। ਇਹ ਕੁੜੀ ਦੇ ਜੀ ਮਤਲਬ ਕਿ ਪੇਟ ਦੇ ਵਿੱਚ ਬੱਚਾ ਸੀ, ਉਹਦਾ ਦਰਦ ਹੁੰਦਾ ਸੀ। ਇਹਦਾ ਜਿਹੜਾ ਘਰ ਵਾਲਾ ਸੀ, ਇਹਦੇ ਪੇਟ 'ਚ ਲੱਤਾਂ ਲੁੱਤਾਂ ਮਾਰਦਾ ਸੀ ਤੇ ਜਦੋਂ ਇਹ ਕੁੜੀ ਦਾ 1 ਸਾਲ ਵਿਆਹ ਹੋ ਗਿਆ ਜੀ ਹੋਏ ਨੂੰ, ਤੇ ਉਦੋਂ ਦਾ ਵੀ ਇਹ ਕੁੜੀ ਨਾਲ ਸੈਕਸ ਵਗੈਰਾ ਦੇ ਨਾਲ ਤੰਗ ਪਰੇਸ਼ਾਨ ਕਰਦਾ ਸੀ, ਇਹਨੂੰ ਬਹੁਤ ਜ਼ਿਆਦਾ ਕਰਦਾ ਸੀ। ਕੁੜੀ ਮਤਲਬ ਕਿ ਸੰਗਦੀ, ਪਤਾ ਨਹੀਂ ਡਰਦੀ, ਦੱਸਦੀ ਨਹੀਂ, ਠੀਕ ਹੈ ਨਾ। ਬਾਅਦ 'ਚੋਂ ਇਹਨਾਂ ਨੇ ਨਰਸ ਕੋਲੇ ਪਤਾ ਕਰਿਆ, ਨਰਸ ਨੇ ਕਿਹਾ ਵੀ ਆਪਣੇ ਮਤਲਬ ਕਿ ਭਾਰਤ ਦੇ ਵਿੱਚ ਇਹ ਜਿਹਾ ਕੁਛ ਨਹੀਂ ਹੁੰਦਾ। ਉਹ ਇਹਨੂੰ ਕਹਿੰਦਾ ਸੀ ਇਹ ਚੀਜ਼ਾਂ ਨਾਰਮਲ ਆ ਜੀ। ਉਹਦੇ ਕਰਕੇ ਇਹਦੇ ਪਾਸੇ ਜੀ ਪੀਰੀਅਡ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਜੀ, ਬਸ ਇਹਨੂੰ ਇਨਸਾਫ ਚਾਹੀਦਾ ਜੀ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਠੀਕ ਹੈ ਨਾ, ਤੇ ਸਾਨੂੰ ਇਨਸਾਫ ਚਾਹੀਦਾ ਜੀ।
ਕਾਨੂੰਨੀ ਬਣਦੀ ਕਾਰਵਾਈ ਕੀਤੀ।
ਤੇ ਕਹਿੰਦੇ ਕੁੜੀ ਦੇ ਪਿਓ ਦੀ ਵੀ ਮੌਤ ਹੋਈ ਆ ਕੱਲ ਕਿ ਪਰਸੋਂ?
ਹਾਂਜੀ ਸਰ, ਇਹਦੀ ਟੈਨਸ਼ਨ ਜੀ ਪਿਓ ਦੀ ਡੈਥ ਹੋ ਗਈ, ਇਹਦੀ ਟੈਨਸ਼ਨ 'ਚ ਹੀ ਮਰ ਗਿਆ।
ਹਾਂ ਜੀ, ਪਰਸੋਂ ਚੌਥ, ਹਾਂ ਜੀ, 4 ਦਿਨ ਹੋ ਗਏ। ਇਹਨਾਂ ਦਾ ਪਿਓ ਜੀ, ਜਿਹੜਾ ਇਹਨਾਂ ਦੇ ਡੈਡੀ ਸੀ, ਉਹ ਇਹਨਾਂ ਦੀ ਟੈਨਸ਼ਨ ਹੀ ਲੈਂਦਾ ਸੀ ਜ਼ਿਆਦਾਤਰ ਵੀ ਮੇਰੀ ਕੁੜੀ ਘਰੇ ਬਿਠਾ ਗਿਆ, ਠੀਕ ਹੈ ਨਾ, ਇਹਦੀ ਟੈਨਸ਼ਨ 'ਚ ਹੀ ਮਰਿਆ ਜੀ ਉਹ।
ਭੈਣ ਦੀ ਟੈਨਸ਼ਨ ਚ ਮਰਿਆ ਜੀ, ਭੈਣ ਦੀ ਟੈਨਸ਼ਨ ਚ ਮਰਿਆ।
ਇਹ ਸਰਪੰਚ 'ਚ ਵੀ, ਪੰਚਾਇਤਾਂ 'ਚ ਵੀ ਗੱਲ ਹੋਈ।
ਠੀਕ ਆ। ਰਹੀ ਹੈ ਦਰਿੰਦਗੀ, ਇਹ ਕੁੜੀ ਪ੍ਰਾਹੁਣੇ ਨੇ ਮਾਰੀ ਆ ਜੀ। ਇਹਦੇ ਨਾਲ ਨਿੱਜੀ ਰਿਲੇਸ਼ਨ ਦੇ ਵਿੱਚ ਗਲਤ ਫਲਤ ਕੰਮ ਕਰਦਾ ਸੀ ਪ੍ਰਾਹੁਣਾ 1 ਸਾਲ ਤੋਂ, ਠੀਕ ਆ ਨਾ। ਬਾਅਦ ਚੋਂ ਕਹਿੰਦਾ ਮੇਰੇ ਤਾਂ ਤੂੰ ਪਸੰਦ ਨਹੀਂ, ਤੂੰ ਬੇਜਾਤ ਆਈ ਆ, ਠੀਕ ਆ, ਬੇਜਾਤ ਆਈ ਆ, ਕਹਿੰਦਾ ਮੈਨੂੰ ਤੂੰ ਪਸੰਦ ਨਹੀਂ ਹੈਗੀ, ਇੱਥੇ ਛੱਡ ਗਿਆ।
ਇੱਥੇ ਕੱਪੜੇ ਵੀ ਚਕਾਤੇ,
ਦੋ ਵਾਰੀ ਮਾਰਨ ਦੀ
ਕੱਪੜੇ ਵੀ ਜਗਾਤੇ,
ਚਕਾਤੇ, ਕਹਿੰਦਾ ਵਗ ਜਾ।
ਕੋਸ਼ਿਸ਼ ਕੀਤੀ ਉਹਨਾਂ ਨੇ।
ਢਿੱਡ 'ਚ ਤਾਂ ਲੱਤਾਂ ਮਾਰਦਾ ਰਿਹਾ ਜੀ, ਕੁੜੀ ਦੇ ਢਿੱਡ 'ਚ ਲੱਤਾਂ ਮਾਰਦਾ ਰਿਹਾ।
ਇਹ ਕੁੜੀ ਨਾਲ ਤੇ ਢਿੱਡ ਦੇ ਵਿੱਚ ਲੱਤਾਂ ਮਾਰਦਾ ਰਿਹਾ। ਹੁਣ ਕੁੜੀ ਦੀ ਬਾਤ ਨਹੀਂ ਪੁੱਛੀ,
ਕਹਿੰਦਾ ਮੈਂ ਬੱਚਾ ਨਹੀਂ ਲੈਣਾਗਾ, ਕਹਿੰਦਾ ਮੈਂ ਬੱਚਾ ਨਹੀਂ ਲੈਣਾ, ਤਾਂ ਕਰਕੇ ਮਾਰਦਾ ਸੀ।
ਕਹਿੰਦਾ ਮੈਂ ਬੱਚਾ ਨਹੀਂ ਲੈਣਾ, ਕੁੜੀ ਕਹਿੰਦੀ ਮੈਂ ਬੱਚਾ ਲੈਣਾ।
ਠੀਕ ਹੈ ਜੀ।
ਬੱਚਾ ਹੋਣ ਵਾਲਾ ਸੀ ਕੁੜੀ ਨੂੰ, ਢਿੱਡ 'ਚ ਹੀ ਉਹਨੇ ਬੱਚਾ ਮਾਰਿਆ।
ਬੱਚਾ ਲੈਣਾ ਨਹੀਂ ਸੀ ਚਾਹੁੰਦਾ।
ਮਾਰ ਮਾਰ ਮਾਰਿਆ। ਮੇਰੀ ਜਿਹੜੀ ਕੁੜੀ ਨੇ ਦਰਿੰਦਗੀ ਕਰੀ ਹੈ ਨਾ, ਉਹਨਾਂ ਦੇ ਮੁੰਡਿਆਂ ਨੂੰ ਛੱਡਣ ਸਾਡੇ ਕੋਲੇ, ਸਾਡੇ ਮੁੰਡੇ।